ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦੀ ਗੱਲ ਕਰ ਰਹੀ ਹੈ, ਉੱਥੇ ਹੀ ਹਲਕਾ ਮਜੀਠਾ ਦੇ ਪਿੰਡ ਸਰਹਾਲਾ ਵਿੱਚ ਇੱਕ ਅਜਿਹਾ ਸਕੂਲ ਹੈ ਜੋ ਪਿਛਲੇ ਕਰੀਬ ਤਿੰਨ ਸਾਲਾਂ ਤੋਂ ਸਿਰਫ ਕਾਗਜ਼ਾਂ ਵਿੱਚ ਚੱਲ ਰਿਹਾ ਹੈ। ਸਰਕਾਰ ਵੱਲੋਂ ਲਗਾਤਾਰ ਗ੍ਰਾਂਟ ਭੇਜੀ ਜਾ ਰਹੀ ਹੈ, ਮਿਡ ਡੇ ਮੀਲ ਸਮੇਤ ਹੋਰ ਵੀ ਖਰਚੇ ਸਰਕਾਰ ਵੱਲੋਂ ਸਕੂਲ ਲਈ ਦਿੱਤੇ ਜਾ ਰਹੇ ਹਨ, ਪਰ ਸਕੂਲ ਵਿੱਚ ਨਾ ਤਾਂ ਬੱਚਾ ਹੈ ਅਤੇ ਨਾ ਹੀ ਅਧਿਆਪਕ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਹੁਣ ਤਾਂ ਸਕੂਲ ਦਾ ਸਮਾਨ ਵੀ ਚੋਰੀ ਹੋਣਾ ਸ਼ੁਰੂ ਹੋ ਚੁੱਕਾ ਹੈ। ਪੰਚਾਇਤ ਦੇ ਸਰਪੰਚ ਨੇ ਸਰਕਾਰ ਤੋਂ ਇਸ ਸਕੂਲ ਵੱਲ ਧਿਆਨ ਦੇਣ ਦੀ ਮੰਗ ਕੀਤੀ ਹੈ।
ਪ੍ਰਬੰਧਕਾਂ ਬਾਰੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸਕੂਲ ਕਾਗਜ਼ਾਂ 'ਚ ਚੱਲਣ ਡਿਆ ਵਾ, ਕੋਈ ਇੱਥੇ ਟੀਚਰ ਨਹੀਂ ਹੈਗਾ, ਕੋਈ ਇੱਥੇ ਹੁਣ ਬੱਚਾ ਨਹੀਂ ਹੈਗਾ। ਜੇ ਆਪਾਂ ਬੱਚੇ ਦੀ ਗੱਲ ਕਰੀਏ ਤਾਂ ਟੀਚਰ ਮਿਹਨਤ ਕਰੇ, ਬੱਚੇ ਆਉਂਦੇ ਆ।
ਇਹ ਕਿੰਨੀ ਦੇਰ ਤੋਂ ਬੰਦ ਆ ਜੀ ਸਕੂਲ?
ਇਹਨੂੰ ਤਿੰਨ ਚਾਰ ਸਾਲ ਹੋ ਗਿਆ ਜੀ ਬੰਦ ਪਿਆ ਵਾ। ਹਾਂਜੀ।
ਤੇ ਫਿਰ ਕਿਵੇਂ ਪਤਾ ਲੱਗਾ ਜੀ ਆਪ ਜੀ ਨੂੰ ਕਿ ਸਕੂਲ ਚਾਲੂ ਹੈ?
ਮੈਂ ਅੱਜ ਚੰਡੀਗੜ੍ਹ ਗਿਆ ਸੀ, ਉੱਥੇ ਮੈਨੂੰ ਪਤਾ ਲੱਗਾ ਵੀ ਸਾਡੇ ਪਿੰਡ ਦਾ ਸਕੂਲ ਕਾਗਜ਼ਾਂ 'ਚ ਚੱਲਦਾ ਵਾ, ਅਸੀਂ ਇਹਨੇ ਸ਼ਾਇਦ ਬੰਦ ਆ। ਫਿਰ ਅਸੀਂ ਆਣ ਕੇ ਇੱਥੇ ਪੈਰਵਾਈ ਕੀਤੀ, ਪਤਾ ਲੱਗਾ ਕਿ ਮਾਸਟਰ ਇੱਥੇ ਹੁੰਦਾ ਵਾ, ਪਰ ਸਾਨੂੰ ਮਾਸਟਰ ਮਿਲਿਆ ਤੱਕ ਨਹੀਂ। ਜੇ ਫੋਨ ਤੇ ਕਨੈਕਟ ਕੀਤਾ ਗਾੜੀਆਂ ਉਹਨੇ ਬੀਓ ਸਾਹਿਬ ਦਾ ਨੰਬਰ ਦੇ ਦਿੱਤਾ ਜਤਿੰਦਰ ਸਿੰਘ ਦਾ, ਉਹਨਾਂ ਨਾਲ ਗੱਲ ਕਰੀ ਤੇ ਉਹ ਗਾੜੀਆਂ ਬਹੁਤ ਹੀ ਔਖੇ ਸੁਭਾਅ ਨਾਲ ਗੱਲਾਂ ਕਰਦੇ ਆ ਜੀ, ਜੋ ਅਸੀਂ ਕਰਨਾ ਅਸੀਂ ਕਰ ਲਿਆ, ਜੋ ਤੁਸੀਂ ਕਰਨਾ ਉਹ ਤੁਸੀਂ ਕਰੋ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਵੀ ਸਾਡੇ ਪਿੰਡ ਦੇ ਜੋ ਵੀ ਪੈਸਾ ਆਇਆ ਵਾ, ਗ੍ਰਾਂਟ ਆਈ ਆ, ਸਾਰੇ ਦਾ ਪਾਈ ਪਾਈ ਹਿਸਾਬ ਹੋਣਾ ਚਾਹੀਦਾ ਜੀ। ਟੀਚਰ ਵਧੀਆ ਹੋਵੇ ਸਕੂਲ ਦਾ, ਟੀ- ਸਕੂਲ ਚੱਲ ਸਕਦਾ ਜੀ। ਇੱਥੇ ਕਿਹੜੀ ਬੱਚਿਆਂ ਦੀ ਕਮੀ ਨਹੀਂ ਆ, ਕੋਈ ਲੈਣੀ ਨਹੀਂ, ਬਿਲਕੁਲ ਵਧੀਆ ਵਾ, ਪਰ ਇਹ ਸਟਾਫ ਹੀ ਇੱਥੇ ਬਿਲਕੁਲ ਨਿਕੰਮਾ ਜੀ। ਮੈਂ ਇਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਜੀ, ਮਾਸਟਰ ਜਿਹੜਾ ਇੱਥੋਂ ਪਹਿਲਾਂ ਬਦਲਿਆ ਵਾ। ਮਾਸਟਰ ਵੇਖੋ ਜੀ ਬਦਲਤਾ ਜੀ ਉਹਨਾਂ ਨੇ ਇੱਥੋਂ।
ਮਾਸਟਰ ਬਦਲਣ ਨੂੰ ਕਿੰਨਾ ਚਿਰ ਹੋ ਗਿਆ?
ਬਸ ਆਹ ਮੇਰੇ ਹਿਸਾਬ ਨਾਲ ਹਫ਼ਤਾ ਕੁ ਹੋਇਆ ਹੋਣਾ ਜੀ ਸਾਰੇ।
ਜੀ।
ਅੱਜ ਜੁਆਇਨ ਕੀਤੀ ਉਹਨੇ, ਜਦੋਂ ਉਹਨੂੰ ਪਤਾ ਲੱਗਾ ਵੀ ਕਾਰ ਇੱਧਰ ਤੁਰ ਪਏ ਆ, ਉਹਨੇ ਅੱਜ ਜੁਆਇਨ ਕਰ ਲਈ। ਉਹ ਵੀ ਸਰ ਜਤਿੰਦਰ ਸਿੰਘ ਦੀ ਮਿਹਰਬਾਨੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ ਜਿਹੜਾ ਚੱਲਦਾ ਪਿਆ ਪਿੰਡ?
ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜੋ ਇਸ ਵੇਲੇ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਤੇ ਸਕੂਲਾਂ ਦੀ ਨੁਹਾਰ ਬਦਲਣ ਵਾਸਤੇ ਪਿੰਡ-ਪਿੰਡ ਪੈਸਾ ਖਰਚ ਕਰ ਰਹੀ ਆ। ਜੋ ਹਲਕੇ ਦੇ ਐਮਐਲਏ ਸਾਹਿਬਾਨ ਨੇ, ਹਲਕਾ ਇੰਚਾਰਜ ਨੇ, ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਸਕੂਲਾਂ ਦੀ ਨੁਹਾਰ ਬਦਲਣ ਬਦਲਣ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਆ। ਪਰ ਕਮੀ ਕਿੱਥੇ ਆ? ਸਰਕਾਰ ਤੇ ਆਪਣਾ ਕੰਮ ਕਰ ਗਈ ਆ, ਪੈਸਾ ਵੀ ਖਰਚ ਲਿਆ, ਕਮੀ ਆ ਸਟਾਫ ਦੇ ਵਿੱਚ, ਜਿਨ੍ਹਾਂ ਨੇ ਸਕੂਲਾਂ ਨੂੰ ਸਾਂਭਣਾ। ਹੁਣ ਸਰਕਾਰ ਵੱਲੋਂ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ, ਗ੍ਰਾਂਟਾਂ ਆਈਆਂ ਵੀ ਆ। ਸਾਡੇ ਪਿੰਡ ਨੂੰ ਪਿਛਲੇ ਸਾਲ ਇੱਕ ਲੱਖ ਇਕਿਆਸੀ ਹਜ਼ਾਰ ਰੁਪਈਆ ਆਇਆ।
ਸਰਕਾਰ ਨੇ ਗ੍ਰਾਂਟ ਦੇ ਕੇ ਜਿਨ੍ਹਾਂ ਦੇ ਹਵਾਲੇ ਗ੍ਰਾਂਟ ਕੀਤੀ ਆ, ਉਹ ਬੰਦੇ ਗ੍ਰਾਂਟ ਨੂੰ ਸਹੀ ਜਗ੍ਹਾ ਨਾ ਲਾਉਣਗੇ ਤੇ ਇਹਦੇ ਵਿੱਚ ਸਰਕਾਰ ਦਾ ਵੀ ਕੀ ਦੋਸ਼ ਹੈ? ਸੋ ਅਸੀਂ ਸਰਕਾਰ ਤੇ ਕੋਈ ਐਲੀਗੇਸ਼ਨ ਨਹੀਂ ਲਾਉਂਦੇ, ਨਾ ਆਪਣੇ ਹਲਕਾ ਇੰਚਾਰਜ ਸਾਹਿਬ ਤੇ ਕੋਈ ਐਲੀਗੇਸ਼ਨ ਲਾਉਂਦੇ ਆ। ਸਾਡਾ ਐਲੀਗੇਸ਼ਨ ਹੈ ਸਕੂਲ ਦੇ ਸਟਾਫ ਤੇ, ਬੀਓ ਤੇ। ਜੋ ਜਤਿੰਦਰ ਸਿੰਘ ਬੀਓ ਵਾ, ਉਸ ਦੇ ਨਾਲ ਸਾਬਕਾ ਸਰਪੰਚ ਜਗਦੀਪ ਸਿੰਘ ਦੀ ਗੱਲ ਹੋਈ ਸੀ ਕਿ ਤੁਸੀਂ ਇਹ ਜਿਹੜਾ ਪੈਸਾ ਵਾ ਕਿੱਥੇ ਖਰਚ ਕੀਤਾ। ਉਸ ਬੰਦੇ ਦਾ ਇਹ ਜਵਾਬ ਸੀਗਾ ਕਿ ਅਸੀਂ ਜੋ ਕਰਨਾ ਸੀ ਕਰ ਲਿਆ, ਤੁਸੀਂ ਹੁਣ ਆਪਣੀ ਕਾਰਵਾਈ ਕਰਕੇ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਨੂੰ ਬੇਨਤੀ ਕਰਦੇ ਹਾਂ, ਸਾਡੇ ਹਲਕਾ ਇੰਚਾਰਜ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਐਕਸ਼ਨ ਲਿਆ ਜਾਵੇ ਤੇ ਜੋ ਸਾਡੇ ਸਕੂਲ ਦੇ ਵਿੱਚ ਘਪਲਾ ਹੋਇਆ ਵਾ, ਇਹਨੂੰ ਸਾਡੇ ਸਾਹਮਣੇ ਲਿਆ ਕੇ ਸਾਨੂੰ ਜਿਹੜਾ ਵਾ ਇਨਸਾਫ ਦਿਵਾਇਆ ਜਾਵੇ।
ਆਉਂਦਾ ਨਹੀਂ ਸਕੂਲ, ਆਇਆ ਤੇ ਮਿੰਟ ਦੇ ਕੇ ਨੱਠ ਗਿਆ ਤੇ ਹੁਣ ਸਕੂਲ ਇੱਥੇ ਕੀ ਚੱਲਣਾ ਹੈ?
ਇਹ ਕਿੰਨੀ ਦੇਰ ਤੋਂ ਇਦਾਂ ਕਰਦੇ ਪਿੰਡ 'ਚ?
ਮੇਰਾ ਤਿੰਨ ਚਾਰ ਸਾਲ ਹੋ ਗਏ ਇੱਥੇ ਆਉਂਦਾ ਤੇ ਚਲੇ ਜਾਂਦਾ, ਤੇ ਕੀ ਕਰਨਾ?
ਕਿੰਨੇ ਕਿੰਨੇ ਟੀਚਰ ਆਉਂਦੇ ਨੇ?
ਕੋਈ ਵੀ ਨਹੀਂ ਆਉਂਦਾ। ਆਉਂਦਾ ਕਿਹੜਾ ਇੱਥੇ?
ਹਾਂਜੀ।
ਹਾਂ,
ਜਿਹੜਾ ਆਉਂਦਾ ਜੀ ਚੱਲ ਜਾਂਦਾ, ਕੌਣ ਹੈ ਉਹ, ਕੀ ਨਾਂ ਉਹਦਾ?
ਤੇ ਮਾਸਟਰ ਜੀ ਨਾਂ ਦਾ ਹੁਣ ਮੈਨੂੰ ਮੈਨੂੰ ਕੀ ਪਤਾ ਨਾਂ ਕੀ ਉਹਦਾ।
ਬੱਚੇ ਵੀ ਆਉਂਦੇ ਸਕੂਲ 'ਚ ਕਿ ਨਹੀਂ?
ਤੇ ਬੱਚੇ ਮਾਸਟਰ ਬਹੁਤ ਬੱਚੇ ਆਉਣਗੇ ਕਿ ਬੱਚੇ ਕਿੱਥੋਂ ਆਉਣੇ? ਦੱਸੋ ਤੁਸੀਂ ਆਪ ਸਿਆਣੇ ਜੋ।
ਕੀ ਇਹਦੇ ਸਕੂਲ ਦੀ ਕੋਈ ਕਮੇਟੀ ਵੀ ਬਣੀ ਆ?
ਕਮੇਟੀ ਬਹਿੰਦਾ ਤੇ ਕਮੇਟੀ ਬਣਨੀ ਕਿ ਪਹਿਲਾਂ ਕਿੱਥੋਂ ਬਣ ਜਾਣੀ ਹੈ? ਮਾਸਟਰ ਬਵੇ, ਬੰਦੇ ਨੂੰ ਸਲਾਹ ਦੇਵੇ ਵੀ ਆਓ ਕਮੇਟੀ ਬਣਾਉਣੀ, ਫੇਰ ਹੀ ਬਣਨੀ।
ਹੁਣ ਕੀ ਮੰਗ ਕਰਦੇ ਹੋ?
ਤੇ ਹਮ ਕੋਈ ਚੰਗਾ ਟੀਚਰ ਮਿਲੇ, ਉਹ ਮੰਗ ਕਾਹਦੀ ਕਰਨੀ ਜੀ ਅਸੀਂ?
ਸਿੱਖਿਆ ਐਲੀਮੈਂਟਰੀ ਅੰਮ੍ਰਿਤਸਰ ਬੋਲ ਰਿਹਾ ਜੀ।
ਸਰ, ਅਹ ਸਰਹਾਲਾ ਹਲਕਾ ਮਜੀਠਾ ਦੇ ਵਿੱਚ ਸਰਹਾਲਾ ਪਿੰਡ ਦੇ ਵਿੱਚ ਪੰਚਾਇਤ ਦਾ ਦੋਸ਼ ਹੈ ਕਿ ਦੋ ਸਾਲ ਤੋਂ ਸਕੂਲ ਬੰਦ ਪਿਆ, ਕੋਈ ਬੱਚਾ ਨਹੀਂ ਪੜ੍ਹਿਆ, ਪਰ ਉੱਥੇ ਹਰ ਚੀਜ਼ ਕਾਗਜ਼ੀ ਪੱਤਰੀ ਪੈ ਰਹੀ ਹੈ, ਤਨਖਾਹਾਂ ਪੈ ਰਹੀਆਂ, ਫੰਡ ਪੈ ਰਹੇ ਨੇ, ਵਰਦੀਆਂ ਪੈ ਰਹੀਆਂ। ਇਸ ਬਾਰੇ ਤੁਹਾਨੂੰ ਨੌਲੇਜ ਕੀ?
ਇਸ ਬਾਰੇ ਸਰ ਜੋ ਜ਼ਿਲ੍ਹੇ ਦਫ਼ਤਰ ਦਾ ਰਿਕਾਰਡ ਵਾਚਣ ਤੇ ਪਾਇਆ ਗਿਆ ਕਿ ਪਿਛਲੇ ਸੈਸ਼ਨ ਦਾ ਜੋ ਡਾਟਾ ਉਹਨਾਂ ਨੇ ਭੇਜਿਆ, ਚਾਰ ਬੱਚੇ ਉੱਥੇ ਮੌਜੂਦ ਸਨ, ਪਰ ਇਸ ਸੈਸ਼ਨ ਵਿੱਚ ਬੀਪੀਓ ਮਜੀਠਾ ਵੱਲੋਂ ਸੂਚਨਾ ਭੇਜੀ ਗਈ ਕਿ ਐਨਰੋਲਮੈਂਟ ਬਿਲਕੁਲ ਜ਼ੀਰੋ ਹੈ ਜੀ। ਸੋ ਇਸ ਸੰਬੰਧੀ ਅ, ਅਸੀਂ ਸਕੂਲ ਦਾ ਬਲਾਕ ਵੱਲੋਂ ਅੱਜ ਪਿਛਲੇ ਦੋ ਸਾਲਾਂ ਦਾ ਰਿਕਾਰਡ ਮੰਗਵਾ ਲਿਆ ਔਰ ਰਿਕਾਰਡ ਆਉਣ ਦੇ ਉੱਤੇ ਗ੍ਰਾਂਟਾਂ ਦੀ ਜਿਹੜੀ ਹੈ ਜਿਹੜੀ ਵਰਤੋਂ ਹੋਈ ਹੈ, ਉਹਦੀ ਪੂਰੀ ਇਨਕੁਆਇਰੀ ਕਰਵਾ ਲਈ ਜਾਏਗੀ। ਪਰ ਮੇਰੀ ਇੱਥੇ ਫਿਰ ਇਹ ਚਾਹਤ ਹੈ, ਜੇਕਰ ਪੰਚਾਇਤ ਵੱਲੋਂ ਇਹ ਕਿਹਾ ਗਿਆ ਤਾਂ ਆਪਾਂ ਨੂੰ ਰਲ ਮਿਲ ਕੇ ਬੀਪੀਓ ਆਫਿਸ ਨਾਲ ਜਾਣ ਲੱਗੇ ਸੀਐਚਟੀ ਜਿਹੜੇ ਨੇ ਉਹਨਾਂ ਨੂੰ ਆਪਾਂ ਨੂੰ ਦਾਖਲਾ ਜਿਹੜਾ ਕਰਵਾਉਣਾ ਚਾਹੀਦਾ, ਤਾਂ ਜੋ ਸਰਕਾਰੀ ਸਕੂਲ ਇਹ ਲੋਕਾਂ ਦੀ ਸਹੂਲਤ ਵਾਸਤੇ, ਬੱਚਿਆਂ ਦੀ ਸਹੂਲਤ ਵਾਸਤੇ ਜੋ ਬਣਿਆ, ਇਹ ਫਿਰ ਆਪਾਂ ਚਾਲੂ ਹਾਲਾਤ 'ਚ ਕਰ ਦਈਏ। ਜੇਕਰ ਬੱਚਿਆਂ ਦਾ ਦਾਖਲਾ ਅਜੇ ਦਾਖਲੇ ਦਾ ਟਾਈਮ ਚੱਲ ਰਿਹਾ ਤਾਂ ਜ਼ਿਲ੍ਹਾ ਦਫ਼ਤਰ ਵੱਲੋਂ ਤੁਰੰਤ ਟੀਚਰ ਜਿਹੜਾ ਪ੍ਰੋਵਾਈਡ ਕਰਵਾ ਦਿੱਤਾ ਜਾਏ।
ਸਰ, ਜੇ ਇਹ 'ਚ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਸਾਹਮਣੇ ਤੁਹਾਡੀ ਇਨਕੁਆਇਰੀ ਦੇ ਵਿੱਚ, ਤੇ ਕੀ ਐਕਸ਼ਨ ਕਰੋਗੇ?
ਸਰ, ਡਿਪਾਰਟਮੈਂਟਲ ਐਕਸ਼ਨ ਜੋ ਵੀ ਹੈ, ਸਖਤ ਐਕਸ਼ਨ ਲਿਆ ਜਾਏਗਾ, ਪਰ ਐਕਸ਼ਨ ਲੈਣ ਤੋਂ ਪਹਿਲੇ ਸਾਨੂੰ ਪੜਤਾਲੀ ਅਫਸਰ ਦੀ ਰਿਪੋਰਟ ਮੰਗਵਾਉਣੀ ਬਹੁਤ ਜ਼ਰੂਰੀ ਹੈ ਜੀ। ਇਹ ਹਰੇਕ ਫੈਕਟ ਫਿਗਰਸ ਜਿਹੜੇ ਉਹ ਪੂਰੇ ਵੇਖੇ ਜਾਣਗੇ।
ਇਹ ਸਰਕਾਰ ਦਾ ਨਾਅਰਾ ਸਿੱਖਿਆ ਕ੍ਰਾਂਤੀ ਦਾ ਹੈ, ਜੇ ਇਸ ਤਰ੍ਹਾਂ ਵੀ ਇਹ ਸਰਕਾਰੀ ਸਕੂਲਾਂ 'ਚ ਬੱਚੇ ਘਟਦੇ ਰਹੇ ਤੇ ਉਹ ਨਾਲ ਕਿਸ ਤਰ੍ਹਾਂ ਇਹਨੂੰ ਕਿਵੇਂ ਤੁਸੀਂ ਦੇਖਦੇ ਹੋ?
ਸਰ, ਇਹਦੇ ਜੋ ਲੈਟਰ ਦੇ ਵਿੱਚ ਲਿਖਿਆ ਆਇਆ ਜੀ, ਉੱਥੇ ਜਨਰਲ ਕੈਟੇਗਰੀ ਦੀ ਥੋੜ੍ਹੀ ਜਿਹੀ ਆਬਾਦੀ ਜ਼ਿਆਦਾ ਹੋਣ ਕਰਕੇ ਅਹ, ਜੋ ਪ੍ਰਵਾਸੀਆਂ ਦੇ ਬੱਚੇ ਕੇਵਲ ਸਨ, ਪ੍ਰਵਾਸੀ ਇੱਥੋਂ ਮੂਵ ਕਰ ਚੁੱਕੇ ਨੇ। ਸਾਨੂੰ ਆਸ ਹੈ ਫਿਰ ਉਹ ਆ ਜਾਣਗੇ। ਜੇ ਸਕੂਲ ਅਸੀਂ ਸਰਕਾਰ ਦੇ ਕਾਗਜ਼ਾਂ ਦੇ ਵਿੱਚ ਬਿਲਕੁਲ ਬੰਦ ਨਹੀਂ ਹੈ। ਅ, ਅਸੀਂ ਫਿਰ ਮੈਂ ਖੁਦ ਵੀ ਜਾਂ ਕੋਈ ਟੀਮ ਆਪਣੀ ਜਿਹੜੀ ਜ਼ਰੂਰ ਉੱਥੇ ਭੇਜੀ ਜਾਏਗੀ। ਇਸ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਜੀ ਕਿ ਵੱਧ ਤੋਂ ਵੱਧ ਬੱਚਿਆਂ ਦਾ ਦਾਖਲਾ ਕਰਵਾਇਆ ਜਾਵੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।